ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆ ਮਾਂ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ। ਬਸ ਸਾਨੂੰ ਵੱਜ ਚੁੱਕੇ ਨੇ ਹੁਣ ਸੱਤ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ। ਅਸੀਂ ਪੰਜ ਮਿੰਟਾਂ 'ਚ ਬਸ ਤੁਰਨ ਲੱਗੇ ਆ। ਮੈਂ, ਰਮਨ ਐਂਡ ਸਾਡੇ ਡਰਾਈਵਰ ਐਂਡ ਇੱਕ ਸਾਡੇ ਵੱਡੇ ਅੰਕਲ ਜਾਣਗੇ ਸਾਡੇ ਨਾਲ, ਤੇ ਅਸੀਂ ਦੋਨੇ ਹੀ ਮੇਨ ਆ, ਬਾਕੀ ਤਾਂ ਉਹਨਾਂ 'ਚ ਗੰਦ ਪਾਉਣ ਵਾਲੇ। ਤੇ ਜੇ ਅਸੀਂ ਅੱਗੇ ਅੱਗੇ ਤੁਹਾਨੂੰ ਦੱਸਾਂਗੇ ਵੀ ਹੁੰਦਾ ਕੀ, ਸਾਡੇ ਨਾਲ ਬਣੇ ਰਹੋ। ਜੇ ਤੁਸੀਂ ਸਾਡੇ ਨਾਲ ਟੂਰ ਘੁੰਮਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਬਣੇ ਰਹੋ।
ਹਾਂਜੀ, ਹੁਣ ਅਸੀਂ ਘਰੋਂ ਨਿਕਲ ਚੁੱਕੇ ਹਾਂ।
ਕੋਈ ਵਿਚਾਰ ਸਾਂਝੇ ਕਰਨੇ ਹੋਣ ਸਰ, ਤੁਸੀਂ ਆਪਦੇ ਕੀਮਤੀ ਵਿਚਾਰ ਸਰ ਪੇਸ਼ ਕਰਨੇ ਹੋਣ, ਤੁਹਾਡਾ ਬੋਲਣਾ ਜ਼ਰੂਰੀ ਰਹਿੰਦਾ ਨਾ।
ਹੁਣ ਅਸੀਂ ਇਤਿਹਾਸਿਕ ਗੁਰੂ ਘਰਾਂ 'ਚ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਵੀ ਅਸੀਂ ਕਿੱਥੇ ਕਿੱਥੇ ਗਏ ਹਾਂ।
ਆਪਣੇ ਆਰਟਿਸਟ ਸਾਹਿਬ ਰੀਲਾਂ ਬਣਾਉਣ ਲੱਗ ਰਹੇ ਨੇ ਆਪਦੀਆਂ। ਹਾਂਜੀ, ਅਸੀਂ ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਆਂਗੇ, ਮੂਰਤੀ ਲੰਘਾਂਗੇ ਤੇ ਉੱਥੋਂ ਨੇੜੇ ਹੀ ਆ ਅਨੰਦਪੁਰ ਸਾਹਿਬ। ਫਿਰ ਅਸੀਂ ਅਨੰਦਪੁਰ ਵੀ ਆ ਕੇ ਘੁੰਮਾਂਗੇ, ਪਹਿਲਾਂ ਸਿੱਧਾ ਨੈਣਾ ਦੇਵੀ ਜਾਵਾਂਗੇ। ਜੀ, ਇਹ ਗੁਰੂ ਘਰ ਹੈ ਜੀ ਫਤਿਹਗੜ੍ਹ ਸਾਹਿਬ ਦਾ, ਸਰਹੰਦ ਦਾ। ਇਹ ਸ਼ਹੀਦਾਂ ਦੀ ਸ਼ਹੀਦਾਂ ਦੀ ਧਰਤੀ ਕਹਿੰਦੇ ਜਿਹਨੂੰ ਆਪਾਂ। ਇੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਸੀਗੇ। ਆਹ ਵੇਖੋ, ਖਾਣ ਪੀਣ ਨੂੰ ਲੈਤਾ ਰਮਨ ਨੇ, ਪਤਾ ਨਹੀਂ ਆ ਕੀ ਕੁਛ ਲੈਤਾ, ਮਟਰ ਆ ਕੀ ਆ, ਆ ਤਾਂ ਦਾਲ ਆ ਜਿਹੜੀ ਬੱਸਾਂ 'ਚ ਮਿਲਦੀ ਹੁੰਦੀ ਆ। ਨੇ ਆ ਕੀ ਆ, ਪਾਪੜ ਜੇ ਆ ਹਨਾ।
ਹੂੰ।
ਆ ਹਲਕਾ ਵਾਂਗੂ ਖਾਈ ਜਾਂਦਾ। ਹੁਣ ਸਾਨੂੰ ਲੱਗੀ ਭੁੱਖ, ਹੁਣ ਖਾਵਾਂਗੇ ਅਸੀਂ ਰੋਟੀ। ਮੈਂ ਤੁਹਾਨੂੰ ਦਿਖਾਉਣੀ ਅਸੀਂ ਕਿੱਥੇ ਆਏ ਆ।
ਹਾਂਜੀ, ਆਹ ਉਹ ਢਾਬਾ ਜਿੱਥੇ ਅਸੀਂ ਰੋਟੀ ਖਾਣ ਲਈ ਰੁਕੇ ਆਂਗੇ। ਸੋ ਦੇਖਦੇ ਹਾਂ ਆਪਾਂ ਕੀ ਆਰਡਰ।
ਹਾਂਜੀ, ਹੁਣ ਸਾਨੂੰ ਭੁੱਖ ਲੱਗੀ ਸੀ ਤੇ ਅਸੀਂ ਢਾਬੇ ਤੇ ਖੜੇ ਹਾਂ ਤੇ ਹੁਣ ਅਸੀਂ ਚਾਰ ਆਲੂ ਪਰਾਂਠੇ ਆਰਡਰ ਕਰੇ ਨੇ।
ਸੌਰੀ, ਢਿੱਡ ਭਰ ਗਿਆ, ਆਲੂ ਵਾਲੇ ਪਰੌਂਠੇ ਖਾ ਲਏ। ਇਸ ਤੋਂ ਬਾਅਦ ਹੇ ਤੇਰਾ ਤੂੰ ਨਹੀਂ ਖਾਂਦੇ ਹੁੰਦੇ ਖੰਡ? ਜਿਵੇਂ ਕਦੇ ਖੰਡ ਨਹੀਂ ਦੇਖੀ ਤੇ ਸੌਂਫ ਨਹੀਂ ਦੇਖੀ ਹੁੰਦੀ। ਉਹ ਖਾਣਾ ਦੇਖ, ਪਸ਼ੂਆਂ ਵਾਂਗੂ ਰੋਟੀ ਖਾਧੀ ਇਹਨੇ। ਖਾਧੀ ਤਾਂ ਮੈਂ ਵੀ ਆਈ ਆ, ਮੈਂ ਇਦੋਂ ਵੀ ਜ਼ਿਆਦਾ ਚੜਦਾ ਚੰਨ। ਘਰੇ ਇਹ ਕੰਮ ਨਹੀਂ ਕਰਦੇ, ਇੱਥੇ ਇਹਨਾਂ ਨੂੰ ਧਾਰਾਂ ਕੱਢਣੀਆਂ ਯਾਦ ਆਉਂਦੀਆਂ ਨੇ।
ਮੇਰਾ ਦੋਸਤ।
ਹਾਂ, ਆਵੇ ਨਾਲ ਹੀ ਲੈ ਚੱਲਦਾ ਤੇਰਾ ਦੋਸਤ, ਜੇ ਇਹ ਆ ਤਾਂ ਮੈਨੂੰ ਇੱਥੇ ਛੱਡ ਜਾਓ, ਮੈਥੋਂ ਕੀ ਕਰਾਉਣਾ ਤੁਸੀਂ, ਇਹਨੂੰ ਲੈ ਜਾਓ। ਸੋ ਅਸੀਂ ਇੱਥੋਂ ਰਵਾਨਾ ਹੋ ਰਹੇ ਹਾਂ। ਹਾਂਜੀ, ਅਸੀਂ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ। ਤੁਸੀਂ ਗੁਰੂ ਘਰ ਦੇਖ ਹੀ ਸਕਦੇ ਹੋਵੋਗੇ। ਆ ਦੇਖੋ ਆ ਸੀ ਤੇ ਇੱਥੇ ਅਸੀਂ ਆਉਂਦੇ ਹੋਏ ਰੁਕਾ ਅੱਜ। ਸੋ ਅਸੀਂ ਅੱਜ ਤਾਂ ਹੁਣ ਤਾਂ ਚੱਲੇ ਆਂਗੇ ਨੈਣਾ ਦੇਵੀ। ਹਾਂਜੀ, ਆ ਆ ਗਿਆ ਨੈਣਾ ਦੇਵੀ ਦਾ ਰਸਤਾ, ਆਪਾਂ ਆ ਰਸਤਾ ਮੁੜਾਂਗੇ। ਤਾਂ ਸ਼੍ਰੀ ਨੈਣਾ ਦੇਵੀ ਜੀ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਸੋ ਆਪਾਂ ਇੱਥੋਂ ਆਪਣੀ ਯਾਤਰਾ ਸਟਾਰਟ ਹੁੰਦੀ ਹੈਗੀ, ਆਪਾਂ ਉੱਪਰ ਜਾਵਾਂਗੇ। ਉਹ ਤੜਕੇ ਤਾਂ ਲੱਗਿਆ ਖਾਣ, ਹੁਣ ਤੂੰ ਪਰੌਂਠੇ ਚਰਕੇਟ ਹੈ, ਹੁਣ ਤੇ ਅਮਰੂਦ ਚ ਰਹਿ ਕੇ ਲੈ ਆਇਆ ਹੈ।
ਵਿਦ ਕਾਲਾ ਨੂਨ ਲਵਾ ਕੇ। ਆ ਦੇਖੋ, ਇੱਥੇ ਪਹਾੜੀ ਕਲੀਅਰਲੀ ਦਿਸ ਰਹੀ ਆ। ਆ ਦੇਖੋ, ਇੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਆ। ਦੇਖੋ, ਇੱਥੇ ਲਿਖਿਆ ਵੀ ਹੋਇਆਗਾ, ਇੱਥੇ ਪਰਚੀ ਕੱਟਦੇ ਨੇਗੇ ਹਿਮਾਚਲ 'ਚ। ਹੁਣ ਆਪਾਂ ਹਿਮਾਚਲ 'ਚ ਵੜ ਚੁੱਕੇ ਆਂਗੇ। ਸੋ ਇੱਥੇ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਹੈ। ਹੁਣ ਇੱਥੇ ਪਰਚੀ ਕਟਾਵਾਂਗੇ, ਫੇਰ ਇਹ ਲੰਘਣ ਦੇਣਗੇ। ਜੇ ਆਪਾਂ ਪਰਚੀ ਨਹੀਂ ਕਟਾਵਾਂਗੇ ਤਾਂ ਇਹ ਆਪਾਂ ਨੂੰ ਅੱਗੇ ਨਹੀਂ ਜਾਣ ਦੇਣਗੇ। ਦੇਖੋ, ਹੁਣ ਰੋਕਣਗੇ।
ਮੈਂ ਤਾਂ ਪੂਰੀ ਰਿਹਾ ਕਰੂੰ,
ਅੱਛਾ,
ਪੂਰੀ ਛੱਡ ਜੋ,
ਉਰੇ ਛੱਡੀਏ।
ਪੂਰੀ ਛੱਡ ਜੋ। ਹਾਂ, ਛੋਟੇ ਛੋਟੇ ਘਰ ਨੇ, ਮੈਂ ਤਾਂ ਇੱਥੇ ਪਹਾੜਾਂ 'ਚ ਹੀ ਰਿਹਾ ਕਰੂੰ।
ਤੇ ਛੋਟੇ ਘਰ ਨੇ ਨਾ, ਉਹਨਾਂ ਨੇ ਮਸਾਂ ਬਣਾਏ ਆ।
ਮੈਂ ਉੱਤੇ ਚੜ ਕੇ ਛਾਲ ਮਾਰੂ, ਮੈਨੂੰ ਚੱਕ ਲਿਓ ਜਿਉਣਾ ਮੋੜ ਮੰਗੂ। ਚੰਗਾ, ਮੇਰੀ ਸਮਾਧ ਵੀ ਉਹਦੇ ਬਰਾਬਰ ਲੱਗੂ।
ਨਾ, ਅਸੀਂ ਨਹੀਂ ਚੱਕਦੇ। ਨਾ, ਇਹ ਵਹਿਮ ਆ।
ਜੈ ਮਾਤਾ
ਜੈ ਮਾਤਾ ਦੀ। ਹਾਂ ਤਾਂ ਠੀਕ ਹੈ।
ਦੀ।
ਜਿਉਣਾ ਬੋੜ ਵਾਂਗੂ ਛਾਲ ਮਾਰਨ ਲਈ ਜਿਗਰਾ ਚਾਹੀਦਾ ਹੈ। ਜਿਗਰਾ ਨਾ ਤੇਰੇ ਚ?
ਹਾਂ, ਜਿਗਰਾ ਬਾਪੂ
ਬੰਦ ਰਹੋਗੇ ਉਦੋਂ ਦੇਖਾਂਗੇ ਤੇਰਾ ਜਿਗਰਾ ਕਿੰਨਾ ਕਾ। ਠੀਕ ਹੈ, ਉਦੋਂ ਮਾਰੀ ਥਾਪੀ ਜੀ ਤੂੰ।
ਮੈਂ ਹਾਈ ਕੰਨ ਬੰਦ ਮਾਰੂ।
ਕੇਲੇ ਖਾਈ ਜਾਂਦੇ ਆ। ਪਾ ਦੋ ਪਾ ਦੋ। ਹਾਂਜੀ, ਆਪਾਂ ਪਹੁੰਚ ਚੁੱਕੇ ਆ ਤੇ ਹੁਣ ਅਸੀਂ ਇੱਥੋਂ ਇੱਥੇ ਗੱਡੀ ਇਦੋਂ ਗਾਹਾਂ ਗੱਡੀ ਜਾਂਦੀ ਨਹੀਂ। ਇਕੱਠ ਤਾਂ ਹੈਗਾ ਗਾ। ਆਪਾਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰਾਂਗੇ।
ਆ ਵੀ ਬਿਨਾਂ ਜਿਵੇਂ ਪਹਿਲਾਂ ਨਹੀਂ ਸੀ।
ਆਹ ਰਸਤਾ ਜਾਂਦਾ। ਆਹ ਦੇਖੋ ਲਿਫਟਾਂ, ਲਿਫਟਾਂ ਤੇ ਵੀ ਆ ਸਕਦੇ ਹੋ ਜੇ ਤੁਸੀਂ ਆਉਣਾ। ਬਾਕੀ ਜੇ ਤੁਹਾਡੇ ਕੋਲੇ ਆਪਦਾ ਵਹੀਕਲ ਹੈ, ਆਪਦੀ ਕੋਈ ਸਾਧਨ ਹੈ, ਕਾਰ ਹੈ, ਤਾਂ ਤੁਸੀਂ ਉਹਦੇ ਤੇ ਆ ਸਕਦੇ ਹੋ। ਜੇ ਤੁਸੀਂ ਆਹ ਦੇਖੋ ਕਿੰਨੀਆਂ ਨੇਗੀਆਂ, ਆਹ ਦੇਖੋ ਕਿੰਨੀਆਂ ਲਿਫਟਾਂ ਨੇਗੀਆਂ, ਇਹਦੇ ਰਾਹੀਂ ਇਹ ਨੀਚੋਂ ਲੈ ਕੇ ਆਉਂਦੇ ਹੈਗੇ। ਸੋ ਤੁਹਾਡੀ ਆਪਦੀ ਮਰਜ਼ੀ ਹੈ, ਤੁਸੀਂ ਲਿਫਟ ਤੇ ਵੀ ਆ ਸਕਦੇ ਹੋ, ਆਪਦੇ ਵਹੀਕਲ ਤੇ ਵੀ ਆ ਸਕਦੇ ਹੋ, ਜੋ ਵੀ ਤੁਸੀਂ ਸਾਧਨ ਲੈ ਕੇ ਆਏ ਹੋ। ਤੇ ਵਿਊ ਦੇਖੋ ਕਿੰਨਾ ਘੈਂਟ ਆ। ਦੇਖੋ, ਆਪਾਂ ਸਟਾਰਟ ਹੋ ਚੁੱਕੇ ਆ, ਪੌੜੀਆਂ ਚੜ੍ਹਦੇ ਆ। ਇੰਨੀ ਭੀੜ ਨਹੀਂ ਹੈਗੀ ਵੈਸੇ। ਰਮਨ, ਤੂੰ ਤਾਂ ਕਹਿੰਦਾ ਸੀ ਥੱਲੋਂ ਚੜ੍ਹ ਕੇ ਆਵਾਂਗੇ, ਇੰਨੀਆਂ ਪੌੜੀਆਂ ਹੁਣ ਤੂੰ ਚੜ੍ਹ ਕੇ ਦਿਖਾ ਦੇ। ਮੇਲਾ ਲੱਗਦਾ ਪੂਰਾ, ਖਾਣ ਪੀਣ ਨੂੰ ਹਰੇਕ ਚੀਜ਼। ਉਹ ਵੇਖੋ ਅੱਗੇ ਕਿੰਨੀਆਂ ਸੋਹਣੀਆਂ ਦੁਕਾਨਾਂ ਸਜਾਈਆਂ ਹੋਈਆਂ ਨੇ।
ਨਾਲੇ ਜੋੜੇ ਗੱਲ ਭਾਜੀ ਫੁੱਟਬਾਲ ਫ੍ਰੀ ਸੇਵਾ।
ਅੱਗੇ ਲਾਵਾਂਗੇ ਜੀ। ਰਮਨ, ਕਦੇ ਆਇਆ ਪਹਿਲਾਂ?
ਮੈਂ ਪਹਿਲੀ ਵਾਰ ਆਇਆ ਸੀ, ਮੈਨੂੰ ਆ ਕੇ ਬਹੁਤ ਵਧੀਆ ਲੱਗ ਰਿਹਾ।
ਪਹਿਲੀ ਵਾਰ ਆਇਆ, ਵਧੀਆ ਲੱਗ ਰਿਹਾ। ਮੈਂ ਬਾਹਲੇ ਵਾਰ ਆ ਗਈ, ਅੱਸੀ ਨੱਬੇ ਵਾਰ ਤਾਂ ਆਈ ਗਈ ਹੁਣ।
ਰਮਨ ਕਹਿੰਦਾ ਸੀ ਜਾਣਾ ਜਾਣਾ, ਮੈਂ ਕਿਹਾ ਸਫਾਈ ਚੱਲ ਰਹੀ ਆ ਮੰਦਰ ਦੀ। ਆਪਣਾ ਅਗਲਾ ਰਸਤਾ ਸ਼ੁਰੂ ਹੁੰਦਾ, ਪੌੜੀਆਂ ਸ਼ੁਰੂ ਹੁੰਦੀਆਂ ਨੇਗੀਆਂ ਆਪਣੀਆਂ। ਕਿੰਨਵੀਂ ਪੌੜੀ ਆ ਇਹ? ਇੱਥੇ ਲਿਖਿਆ ਹੁੰਦਾ ਯਾਰ, ਉਹ ਉਧਰਲੀ ਸਾਈਡ ਛੇਵੀਂ ਆ। ਚੱਲ ਦਮ ਚੜ ਗਿਆ।
ਪੰਜਾ ਅਠਵੰਜਾ।
ਅਠਵੰਜਵੀਂ ਪੌੜੀ ਤੇ ਦਮ ਚੜ ਗਿਆ, ਦਮ ਲੈ ਲੈ। ਚੱਲ ਨੇੜੇ ਆ, ਉਹ ਸੀ ਸਾਹਮਣੇ ਆ, ਸਾਹਮਣੇ ਆ, ਉਹ ਦੇਖ ਸਾਹਮਣੇ ਮੰਦਰ ਹੀ ਆ। ਇੱਧਰ ਮੁੜ ਕੇ ਚੱਲ। ਆਪਾਂ ਉੱਥੇ ਆ ਗਏ ਆ ਜਿੱਥੋਂ ਆਪਾਂ ਪ੍ਰਸ਼ਾਦ ਲੈਣੇ ਹੁੰਦੇ ਆ। ਉਧਰ ਮੰਦਰ ਦਿਸੀ ਰਿਹਾ ਹੋਊਗਾ, ਇੱਥੋਂ ਆਪਾਂ ਐਂਟਰ ਹੋਵਾਂਗੇ ਹੁਣ। ਜੈ ਮਾਂ। ਚਲੋ ਚਲੋ ਉਧਰ ਇਸ ਮੰਦਰ। ਹਾਂਜੀ, ਆ ਮੰਦਿਰ ਹੈ ਮਾਤਾ ਜੀ ਦਾ, ਪਰ ਅੰਦਰ ਅਲਾਉ ਨਹੀਂ ਹੈਗਾ ਦਿਖਾਉਣਾ, ਸੋ ਅਸੀਂ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ। ਅੰਦਰ ਮੋਬਾਈਲ ਅਲਾਉ ਨਹੀਂ ਹੈਗਾ ਵੀਡੀਓ ਬਣਾਉਣਾ। ਅੰਕਲ ਨੇ ਕਿਹਾ ਗੱਲੇ 'ਚ ਮੋਬਾਈਲ ਪਾ ਦਾਂਗੇ ਜੀ, ਵੀਡੀਓ ਬਣਾਈ ਕਿਸੇ ਨੇ। ਲੈ ਗਿਆ ਆ ਸਾਰੇ। ਹੈ ਨਹੀਂ ਭਰਾਵਾ, ਮੇਰੇ ਕੋਲ ਨਾ ਆ ਜਾਓ, ਕੁਛ ਨਹੀਂ ਹੈਗਾ ਮੇਰੇ ਕੋਲ।
वाले है यहाँ वाले तो ये इधर अभी है नहीं आए हुए, वो तो इस टाइम जितने ये कर रहे हैं ना इतना ਕੱਟ ਦੇਣੇ ਦਾ ਇਸ ਟਾਈਮ ਉਹ ਟੀਕੇ ਲਾਉਣ ਨੂੰ ਦੋ ਕਰ। ਹਾਂਜੀ, ਇਹ ਤਾਂ ਜੰਗਲਾਂ ਵਾਲੇ ਆ, ਇਹਨਾਂ ਨੂੰ ਕਹਿੰਦੇ ਇਹ ਵਾਲੇ ਪੱਤੇ ਖਾਣ ਵਾਲੇ ਆ ਜੀ।
ਬੋਲਦਾ ਉਹ ਮੰਗੀ ਜਾਂਦਾ ਹੈ ਨਾ, ਮੈਨੂੰ ਹੋਰ ਦੇ ਦੇ।
ਪੱਤੇ ਖਾ ਕੇ ਇਹਨਾਂ ਨੂੰ ਮਾਮਾ ਜੇ ਪ੍ਰਮਾਤਮਾ ਜਾਣ ਤੇ ਅਨਾਜ ਮਿਲਿਆ ਕਰਦਾ, ਇਹ ਜੰਗਲਾਂ ਵਾਲੇ ਆ।
ਉਹ ਤਾਂ ਖਾਂਦਾ ਹੱਥ ਨਾਲ। ਉਹ ਦੋ ਕੇਲੇ ਲੈ ਕੇ ਆਇਆ। ਏ ਉਹ ਲੈ ਕੇ ਭੱਜ ਗਿਆ।
ਮੂੰਹ ਕਾਲਾ ਹੈ ਉਹਦਾ।
ਪੂਛ ਟੁੱਡੀ ਉਹ ਇਹਨਾਂ ਦੀ ਹਨਾ। ਉਹ ਉਹਨੂੰ ਕਹਿੰਦਾ ਤੂੰ ਰੁਕ ਜਾ, ਉਹਨੂੰ ਖਵਾਉਂਗਾ ਕਹਿੰਦਾ ਛੋਟੀ ਨੂੰ।
ਇਹ ਨਹੀਂ ਖਾਂਦਾ, ਛੋਟਾ ਨਹੀਂ ਖਾਂਦਾ, ਰੱਜੀ ਆ।
ਹਾਂਜੀ, ਮੱਥਾ ਆਪਾਂ ਟੇਕ ਲਿਆ। ਤੁਸੀਂ ਬਾਂਦਰਾਂ ਦੀ ਝੱਟ ਦੇਖੀ ਹੋਊਗੀ। ਆਹ ਸੀਗਾ ਇਹ। ਕਿਊਟ ਹੈ, ਕਿਊਟ ਜਾ ਨਾ, ਲਾਲ ਲਾਲ ਮੂੰਹ ਆ। ਸਾਰੇ ਹੋ ਗਏ ਨਾ ਇਕੱਠੇ, ਜਿਵੇਂ ਉਹ ਐ ਖਾਣ ਨੂੰ ਦੇਣਗੇ ਕੁਛ। ਹਾਂਜੀ, ਹੁਣ ਅਸੀਂ ਹੁਣੇ ਹੁਣੇ ਸ਼ਾਪਿੰਗ ਕੀਤੀ ਹੈ। ਦੇਖੋ ਗੱਡੀ ਭਰੀ ਪਈ ਹੈ। ਆਹ ਬੈਗ ਦਾ ਇਹਦਾ, ਮਨਹੂਸ ਦਾ, ਆਹ ਮੇਰਾ, ਆ ਪਿੱਛੇ ਭਰਿਆ ਪਿਆ ਸਾਰਾ ਕੁਝ। ਖਰਚਾ ਤੇ ਸਾਰੇ ਘਰਦਿਆਂ ਦੇ ਪੈਸੇ ਨੰਗ ਕਰਤੇ ਕਰਦੇ। ਕੰਮ ਕਰਾਉਂਦੇ ਨੇ ਇਹ, ਫ੍ਰੀ ਚ ਨਹੀਂ ਖਵਾਉਂਦੇ ਖਵਾਉਂਦੇ। ਘਰ ਦਾ ਕੰਮ ਕਰਦੀ ਆ ਮੈਂ ਸਾਰਾ। ਆ ਗਏ ਆਪਾਂ ਕਿਲਾ ਸਾਹਿਬ ਗੁਰੂ ਘਰ ਚ। ਆ ਕਿਲਾ ਸਾਹਿਬ ਗੁਰੂ ਘਰ ਆ ਇੱਧਰ ਅੱਗੇ। ਆ ਆਪਾਂ ਕਿਲਾ ਸਾਹਿਬ ਗੁਰੂ ਘਰ ਪਹੁੰਚ ਚੁੱਕੇ ਆ। ਬਸ ਆ ਸੀ, ਦੇਖ ਸਕਦੇ ਹੋ ਕਿੰਨਾ ਸੋਹਣਾ ਗੁਰੂ ਘਰ ਆ।
पाँच रुपए में वजन करा लो, पर्चियाँ ले जाओ, खुले पैसे ले जाओ।
ਹਾਂਜੀ, ਆਪ ਪਹੁੰਚ ਚੁੱਕੇ ਆ, ਮੱਥਾ ਟੇਕਦੇ ਆ ਜਾ ਕੇ ਅੰਦਰ। ਇੱਥੇ ਇੱਕ ਸੌ ਬੱਤੀ ਪੌੜੀਆਂ ਹੁੰਦੀਆਂ ਨੇ, ਖੂਹ ਹੁੰਦਾਗਾ ਨੀਚੇ ਤੇ ਉਹਦੇ ਥੱਲੇ ਵੀ ਆਪਾਂ ਜਾਵਾਂਗੇ, ਉੱਥੇ ਮੱਥਾ ਟੇਕ ਕੇ ਆਉਣਾ ਹੁੰਦਾਗਾ। ਸਾਰੇ ਜਣੇ ਜੋ ਵੀ ਇੱਥੇ ਮੱਥਾ ਟੇਕਣ ਆਉਂਦਾਗਾ, ਉਹ ਉੱਥੇ ਜਾ ਕੇ ਇੱਕ ਸੌ ਬੱਤੀ ਪੌੜੀਆਂ ਥੱਲੇ ਚੜ੍ਹ ਥੱਲੇ ਉਤਰ ਕੇ ਮੱਥਾ ਟੇਕਦਾ। ਤੇ ਤੁਸੀਂ ਵੀ ਜੇ ਤੁਸੀਂ ਇੱਥੇ ਆਓਗੇ ਤਾਂ ਬਾਕੀ ਗੱਲ ਤੁਸੀਂ ਜ਼ਰੂਰ ਆਇਓ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਜਾਇਓ ਤੇ ਉਹ ਪੌੜੀਆਂ ਉਤਰਿਓ ਤੇ ਮੱਥਾ ਟੇਕ ਕੇ ਆਇਓ। ਆਓ ਕਿਲ੍ਹਾ ਤੇ ਬਾਉਲੀ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ, ਇੱਕ ਸੌ ਬੱਤੀ ਪੌੜੀਆਂ ਇੱਥੇ। ਇਹ ਪਵਿੱਤਰ ਸਥਾਨ ਹੈ ਤੇ ਇੱਥੇ ਖੂਹ 'ਚ ਮੱਥਾ ਟੇਕ ਕੇ ਆਉਂਦੇ ਸਾਰੇ। ਉਹ ਪੌੜੀਆਂ ਨੂੰ ਜੇ ਤੁਸੀਂ ਗਿਣਨਾ ਚਾਹੁੰਦੇ ਹੋ, ਤੁਹਾਡੀ ਮਰਜ਼ੀ, ਗਿਣ ਵੀ ਸਕਦੇ ਹੋ। ਬਾਕੀ ਆਪਾਂ ਵਾਹਿਗੁਰੂ ਵਾਹਿਗੁਰੂ ਕਰਕੇ ਵੀ ਜਾ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਆ। ਸੋ ਦੇਖੋ ਕਿੰਨਾ ਸੋਹਣਾ ਲੱਗਦਾ। ਚੱਲ ਚੱਲ ਰਮਨ ਚੱਲ। ਹਾਂਜੀ, ਤੁਸੀਂ ਜ਼ਰੂਰ ਆਇਓ ਇੱਥੇ, ਮੱਥਾ ਟੇਕ ਕੇ ਜਾਇਓ, ਬਹੁਤ ਚੰਗਾ ਹੁੰਦਾਗਾ। ਦੇਖੋ ਰਮਨ ਜਮਾ ਐਨ ਸ਼ੂਕਦਾ ਜਾ ਰਿਹਾ। ਤੁਸੀਂ ਜਾਂਦੇ ਜਦੋਂ ਚੜੂਗਾ ਨਾ, ਤੁਸੀਂ ਉਦੋਂ ਦੇਖਿਓ, ਮੈਂ ਉਦੋਂ ਦੇਖੂਗਾ ਸਾਹ ਚੜਿਆ ਹੋਇਆ। ਮੈਂ ਇੱਥੇ ਹੀ ਦਿਖਾ ਦਿੰਦੀ ਹਾਂ ਤੁਹਾਨੂੰ ਬਾਬਾ ਜੀ, ਕਿਉਂਕਿ ਬਾਬਾ ਜੀ ਲੜਨਗੇ ਉੱਥੇ ਬੈਠੇ ਆ। ਸੋ ਮੈਂ ਵੀ ਮੱਥਾ ਟੇਕ ਲਾਂ, ਜਿਹੜਾ ਕੰਮ ਮੇਨ ਕਰਨ ਆਈ ਆ, ਬਾਬਾ ਜੀ ਦੇ ਦਰਸ਼ਨ ਕਰਨ ਆਈ ਆ ਮੈਂ ਵੀ। ਸੋ ਮੈਂ ਵੀ ਮੱਥਾ ਟੇਕ ਲਾਂ। ਮੱਥਾ ਟੇਕ ਲਿਆ ਤੇ ਇੱਥੇ ਇੱਕ ਝੂਲੀ ਬਾਬਾ ਜੀ ਪਾਣੀ ਪਾਉਂਦੇ ਆ, ਉਹ ਪਾਣੀ ਪੀ ਕੇ ਆਪਦੇ ਉੱਤੋਂ ਦੀ ਇੱਦਾਂ ਪਾਣੀ ਪੀ ਕੇ ਆਪਣੇ ਉੱਪਰ ਦੀ ਮਾਰਨਾ। ਸੋ ਤੁਸੀਂ ਵੀ ਜ਼ਰੂਰ ਆਇਓ, ਉਹ ਪਾਣੀ ਚੰਗਾ ਹੁੰਦਾ ਪੀਤਾ, ਤੇ ਤੁਸੀਂ ਜ਼ਰੂਰ ਆਇਓ ਇੱਕ ਵਾਰ ਮੇਰੇ ਕਹੇ ਤੇ, ਬਹੁਤ ਸਕੂਨ ਮਿਲਦਾ। ਉਤਰਿਆ ਤਾਂ ਤੂੰ ਬਹੁਤ ਛੇਤੀ ਸੀ, ਹੁਣ ਚੜ੍ਹ ਕੇ ਦਿਖਾ ਆ ਜਾ। ਉਹ ਉੱਥੇ ਜਾ ਕੇ ਤੇਰੀ ਜਮਾਂ ਬਸ ਜਾ ਕੇ ਜਮਾਂ। ਆਹ ਜਿਹੜਾ ਨੀਚੇ ਆ, ਇਹਦੇ ਨੀਚੇ ਪਾਣੀ ਹੈ, ਜਾਲੀ ਜੀ ਤੁਸੀਂ ਦੇਖ ਰਹੇ ਹੋ, ਇਹਦੇ ਨੀਚੇ ਪਾਣੀ ਹੈਗਾ। ਉਹ ਉੱਥੇ ਪਹੁੰਚ ਕੇ ਦਿਖਾ ਮੈਨੂੰ। ਚੱਲ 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 ਚੱਲ, ਰੁਕੀ ਨਾ ਬਸ। ਅੰਦਰ ਮੱਥਾ ਟੇਕਾਂਗੇ ਜੀ। ਹਾਂਜੀ, ਮੱਥਾ ਟੇਕ ਲਿਆ ਹੁਣ ਤੇ ਬਸ ਹੁਣ ਕਿਰਾਂ ਤਾਂ ਚੱਲੇ ਆ, ਦੇਖਦੇ ਹਾਂ ਕੋਈ ਹੋਰ ਗੁਰੂ ਘਰ 'ਚ ਵੀ ਮੱਥਾ ਟੇਕਾਂਗੇ। ਉਹੀ ਵੀਰ ਜੀ ਨੇ ਜਿਹੜੇ ਉੱਤੇ ਪਾਉਂਦੇ ਹੈਗੇ YouTube ਤੇ, ਉਹ ਪਾਉਂਦੇ ਹੈਗੇ ਖੰਡ ਭਾਜੀ ਨੂੰ ਕਹਿ ਦਿੰਦੇ ਆ, ਗੋਲੀ ਵਾਲੇ ਬੱਤੇ ਦੀਆਂ ਵੀਡੀਓਜ਼ ਪਾਉਂਦੇ ਹੈਗੇ। ਅਸੀਂ ਇਹਨਾਂ ਨੂੰ ਮਿਲਣ ਆਏ ਆ ਇੱਥੇ ਤੇ ਤੁਸੀਂ ਜ਼ਰੂਰ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੋ। ਬਹੁਤ ਵਧੀਆ ਵੀਰੇ ਦਾ ਨੇਚਰ। ਪਹਿਲਾਂ ਵੀ ਇਹਨਾਂ ਦਾ ਉਹ ਪਿੱਛੇ Song ਆਇਆ ਸੀ, ਉਹਦਾ ਪੋਸਟਰ ਲੱਗਿਆ ਪਿਆ। ਤੇ ਇੱਥੇ ਆਇਓ ਤੇ ਬਹੁਤ ਵਧੀਆ ਇਹ ਗੋਲੀ ਵਾਲਾ ਬੱਤਾ ਬਣਾਉਂਦੇ ਆ। ਹਾਂਜੀ, ਹੁਣ ਆਪਾਂ ਆਏ ਆ ਬਾਬਾ ਬੁੱਢਨ ਸ਼ਾਹ ਜੀ। ਇੱਥੇ ਇਹ ਵੀ ਅਨੰਦਪੁਰ ਸਾਹਿਬ 'ਚ ਹੀ ਹੈਗਾ। ਸੋ ਤੁਸੀਂ ਇੱਥੇ ਵੀ ਜ਼ਰੂਰ ਮੱਥਾ ਟੇਕ ਕੇ ਜਾਇਓ। ਇੱਥੇ ਵੀ ਮੇਲਾ ਲੱਗਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਆਹ ਐਂਟਰੀ ਹੈ ਇੱਥੋਂ।
ਇਹਦਾ ਗੇਟ ਆ। ਸੋ ਇੱਥੇ ਪ੍ਰਸ਼ਾਦ ਵਗੈਰਾ ਚੜ੍ਹਦਾ ਗਾ, ਨੂਣ ਵਗੈਰਾ ਜੋ ਵੀ ਹੁੰਦਾ ਬਾਬਾ ਜੀ ਦਾ, ਤੇਲ ਵਗੈਰਾ ਚੜ੍ਹਦਾ। ਬਾਬਾ ਜੀ ਦਾ ਇਤਿਹਾਸ ਦੱਸਦੇ ਨੇਗੇ। ਦੇਖੋ ਕਿੰਨਾ ਸੋਹਣਾ। ਮੈਂ ਮੱਥਾ ਟੇਕ। ਹਾਂਜੀ, ਹੁਣ ਆਪਾਂ ਪਹੁੰਚੇ ਆਂਗੇ ਕੀਰਤਪੁਰ ਸਾਹਿਬ, ਜਿੱਥੇ ਕਿ ਫੁੱਲ।
ਆ ਦੇਖੋ ਸਾਨੂੰ ਐਸੀ ਸੋ
ਹਾਂਜੀ, ਇੱਥੇ ਸਾਰਾ ਆਪਣਾ ਕੀਰਤਪੁਰ ਸਾਹਿਬ ਦਾ ਇਤਿਹਾਸ ਲਿਖਿਆ ਹੈਗਾ। ਸੋ ਸ਼ਾਂਤੀ ਜੀ ਮਿਲਦੀ ਆ ਕੇ। ਨਹੀਂ, ਅੱਜ ਦੇ ਟਾਈਮ 'ਚ ਜਿਵੇਂ ਸਾਰਿਆਂ ਦੀ ਜ਼ਿੰਦਗੀ 'ਚ ਟੈਨਸ਼ਨਾਂ ਚੱਲ ਰਹੀਆਂ ਨੇ, ਤਾਂ ਬਸ ਇੱਕ ਇਹੀ ਜਗ੍ਹਾ ਜਿੱਥੇ ਆ ਕੇ ਸਕੂਨ ਮਿਲ ਸਕਦਾ, ਹੋਰ ਕੋਈ ਜਗ੍ਹਾ ਨਹੀਂ। ਨਹੀਂ ਤਾਂ ਦੁੱਖ ਭਰੀ ਪਏ ਆ ਸਾਰਿਆਂ ਦੀ ਜ਼ਿੰਦਗੀ 'ਚ। ਜੀ ਆਹ ਉਹ ਨਦੀ ਹੈ ਜਿੱਥੇ ਫੁੱਲ ਤੇਰੇ ਜਾਂਦੇ ਆ ਸਾਰਿਆਂ ਦੇ। ਮੈਂ ਤੁਹਾਨੂੰ ਦਿਖਾਉਣੀ ਆ ਕਲੀਅਰਲੀ। ਇਹਨਾਂ ਦੇ ਵੀ ਪਰਿਵਾਰ 'ਚ ਡੈਥ ਹੁੰਦੀ ਹੈ ਕਿਸੇ ਦੀ ਵੀ, ਤਾਂ ਉਹਨਾਂ ਦੇ ਫੁੱਲ ਆ ਜਿਹੜੇ ਉਹ ਇਸ ਨਦੀ 'ਚ ਪਾਏ ਜਾਂਦੇ ਆ ਕੀਰਤਪੁਰ ਸਾਹਿਬ। ਆ ਦੇਖੋ, ਇਹਦੇ 'ਚ ਪਾਉਂਦੇ ਆ ਸਾਰੇ। ਉਹ ਪਾਣੀ ਦਾ ਵਹਾਅ ਦੇਖੋ।
ਮੂਸੇ ਦੀ ਮੰਮੀ ਡੈਡੀ ਨੇ ਇੱਥੇ ਪਾਏ ਸੀ।
ਹਾਂ, ਇੱਥੇ ਪਾਏ ਸਿੱਧੂ ਮੂਸੇ, ਸਿੱਧੂ ਮੂਸੇ ਵਾਲੇ ਦੇ ਵੀ ਫੁੱਲ ਇੱਥੇ ਪਾਏ ਆ।
ਹਾਂ, ਮੰਮੀ ਵੀ ਆਈ ਸੀ।
ਉਹ ਡੈਡੀ ਆਇਆ ਸੀ ਨਾ। ਹਾਂ ਹਾਂ, ਇੱਥੇ ਡੈਡੀ ਪਾਈ ਜਾਂਦਾ ਸੀ ਹੁਣ ਤਾਂ।
ਇਕੱਠ ਕਿੰਨਾ।
ਆ ਮੈਂ ਨੀਚੇ ਲੈ ਕੇ ਆਈ ਹਾਂ ਤੁਹਾਨੂੰ ਦਿਖਾਉਣ ਵਾਸਤੇ। ਹਾਂ ਸੀ ਆ ਪੁਲ ਬਹੁਤ ਪੁਰਾਣਾ ਗਾ। ਸੋ ਇੱਥੋਂ ਮੈਂ ਖੜ ਕੇ ਤੁਹਾਨੂੰ ਦਿਖਾਇਆ ਸੀਗਾ ਜੀ। ਹੁਣ ਅਸੀਂ ਤੁਰ ਪਏ ਆਂਗੇ। ਅਸੀਂ ਸੋਚਿਆ ਵੀ ਕੱਲ ਨੂੰ ਅਸੀਂ ਸਾਰਾ ਕੁਝ ਘੁੰਮ ਲਿਆ ਸੀਗਾ ਵੀ ਅਸੀਂ ਟਾਈਮ ਹਜੇ ਕੁਝ ਵੀ ਨਹੀਂ ਸੀ ਹੋਇਆ, ਇਸ ਕਰਕੇ ਅਸੀਂ ਸ਼ਾਮ ਨੂੰ ਰਾਤ ਨੂੰ ਗਿਆਰਾਂ ਕੁ ਵਜੇ ਘਰੇ ਪਹੁੰਚੇ ਆਂਗੇ। ਇਸ ਲਈ ਅਸੀਂ ਹੁਣ ਹੀ ਤੁਰ ਪਏ, ਅਸੀਂ ਸਾਰਾ ਕੁਝ ਘੁੰਮ ਲਿਆ ਐਂਡ ਤੇ ਪਟਿਆਲੇ ਵੀ ਰੁਕਾਂਗੇ, ਉੱਥੋਂ ਸ਼ਾਪਿੰਗ ਵਗੈਰਾ ਕਰਾਂਗੇ। ਤੇ ਊਂ ਤਾਂ ਅਸੀਂ ਵੈਸੇ ਕਰ ਵੀ ਲਈ ਅਨੰਦਪੁਰ ਸਾਹਿਬ, ਪਰ ਦੇਖੋ ਇੱਥੇ ਸ਼ਾਪਿੰਗ ਕਰਨ ਆਏ ਸੀ ਗਰਮ ਕੱਪੜਿਆਂ ਦੀ, ਇੱਥੇ ਸੇਲ ਲੱਗਦੀ ਹੈ, ਮੰਦਿਰ ਦੇ ਕੋਲ ਹੀ ਹੈ ਪਟਿਆਲੇ। ਤੇ ਰਮਨ ਨੇ ਕੀਤੀ ਹੈ ਸ਼ਾਪਿੰਗ ਤੇ ਮੈਂ ਸਾਰਿਆਂ ਦੇ ਪੈਸੇ ਕਰਾ ਤੇ ਖਰਚ। ਸੋ ਮੈਂ ਤਰਸ ਖਾਦਾ ਥੋੜਾ ਜਿਹਾ, ਇਸ ਲਈ ਮੈਂ ਹਿੰਡ ਨਹੀਂ ਕੀਤੀ। ਮੈਂ ਪਹਿਲਾਂ ਵੀ ਇੱਥੋਂ ਲੈ ਕੇ ਗਈ ਆ ਕੱਪੜੇ, ਬਹੁਤ ਸੋਹਣੇ ਮਿਲਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣੇ ਹੁਣੇ ਤੁਸੀਂ ਮੇਰਾ ਬਲੌਗ ਦੇਖਿਆਗਾ, ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੋਰ ਵੀ ਨਿਊ ਨਿਊ ਬਲੌਗ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਫਿਰ ਮਿਲਾਂਗੇ ਕਿਸੇ ਹੋਰ ਜਗ੍ਹਾ ਤੇ ਕਿਸੇ ਹੋਰ ਥਾਂ। ਓਨੇ ਟਾਈਮ ਲਈ ਬਾਏ ਬਾਏ, thank you.